ਮੋਗਾ ਜ਼ਿਲ੍ਹੇ ਦੇ ਬਾਘਾ ਪੁਰਾਣਾ ਸ਼ਹਿਰ ਵਿੱਚ ਕੁਝ ਘੰਟੇ ਪਹਿਲਾਂ ਇੱਕ ਚੌਵੀ ਸਾਲਾ ਨੌਜਵਾਨ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਮੁਤਾਬਕ ਬਾਘਾ ਪੁਰਾਣਾ ਦੀ ਦਲੀਪ ਬਸਤੀ ਵਿੱਚ ਅਣਪਛਾਤੇ ਲੋਕਾਂ ਵੱਲੋਂ ਚੌਵੀ ਸਾਲਾ ਮਨਪ੍ਰੀਤ ਸਿੰਘ ਉਰਫ ਕਾਂਚਾ ਪੁੱਤਰ ਨਿਰਭੈ ਸਿੰਘ ਦਾ ਕਿਸੇ ਪੁਰਾਣੀ ਰੰਜਿਸ਼ ਕਾਰਨ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਬਾਘਾ ਪੁਰਾਣਾ ਪੁਲਿਸ ਨੇ ਘਟਨਾ ਸਥਾਨ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਤਲ ਹੋਣ ਦੇ ਕੀ ਕਾਰਨ ਨੇ, ਇਹ ਸਾਰਾ ਕੁਝ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ।
ਬਾਈ, ਕੀ ਨਾਮ ਤੇਰਾ?
ਲਵਪ੍ਰੀਤ ਸਿੰਘ ਆ ਜੀ।
ਕੀ ਘਟਨਾ ਵਾਪਰੀ ਅੱਜ?
ਘਟਨਾ ਇਹ ਵਾਪਰੀ ਰਾਤ ਨਾ, ਪਰਸੋਂ ਵਾਲੀ ਰਾਤ ਮੇਰੇ ਬਾਪੂ ਨੂੰ ਨਾ ਪੁੱਠਾ ਬੋਲਿਆ ਸੀ ਉਹ ਮੁੰਡਾ, ਗਾਲਾਂ ਗੂਲਾਂ ਕੱਢੀਆਂ ਸੀਗੀਆਂ।
ਕੌਣ, ਕੀ ਨਾਮ ਆਉਂਦਾ?
ਉਹਦਾ ਨਾਂ ਹੈਗਾ ਜੀ ਲਵਲੀ ਆ।
ਹੂੰ।
ਤੇ ਉਹ ਮੇਰਾ ਸੁਬਾ ਭਰਾ ਆ, ਉਹਨੇ ਉਹਦੇ ਚਪੇੜੇ ਚਪੂੜੇ ਮਾਰੇ ਤੇ ਚਲੋ ਇਹ ਗੱਲ ਟੈਕ ਗਈ, ਉਹਨਾਂ ਨੇ ਵੀ ਮਾਰੇ ਤੇ ਇਹਨਾਂ ਨੇ ਵੀ ਮਾਰੇ। ਤੇ ਗੱਲ ਐ ਹੋਈ, ਚਲੋ ਫੈਸਲਾ ਹੋਇਆ ਸੀ, ਉਹ ਪਿੰਡ ਚ ਲਿਆ ਸੀਗਾ ਦਸੂਹੇ ਆਪਣੀ ਦੁਕਾਨ ਆਈ, ਤੇਈ ਕੁ ਸਾਲ ਦੀ ਉਹਦੀ ਉਮਰ ਆਈ, ਵਿਆਹ ਸੀਗਾ। ਤੇ ਇਹਨਾਂ ਨੇ ਮੁੰਡੇ ਮੰਡੇ ਸੱਦੇ ਸੀ ਪੰਦਰਾਂ ਸੋਲਾਂ ਜਣੇ ਗੱਡੀ ਤੇ, ਤੇ ਫੋਨ ਲਾ ਕੇ ਕੁੜੀ ਨੇ ਸੱਦੇ ਸੀਗੇ ਉਹਦੀ ਭੈਣ ਨੇ, ਤੇ ਉੱਥੇ ਕੁੱਟਮਾਰ ਕੀਤੀ, ਉਹਨੂੰ ਵੱਢ ਗਈ। ਵਿਆਹ ਸੀਗਾ, ਉਹਨਾਂ ਦੀ ਉਹ ਭੈਣ ਸੀਗੀ, ਸੱਤ ਕੁ ਮਹੀਨੇ ਹੋਏ ਸੀਗੇ ਲਵ ਮੈਰਿਜ ਕਰਵਾਈ।
ਕੀ ਨਾਮ ਸੀ ਉਹਦਾ ਜਿ- ਜਿਹਦਾ ਕਤਲ ਹੋਇਆ, ਕੀ ਨਾਮ ਉਹਦਾ?
ਮਨਪ੍ਰੀਤ ਸਿੰਘ ਆ ਜੀ ਉਹਦਾ ਨਾਮ। ਮਨਪ੍ਰੀਤ ਸਿੰਘ ਆ ਜੀ।
ਤੁਹਾਡਾ ਕੀ ਲੱਗਦਾ ਜੀ ਉਹ?
ਮੇਰਾ ਛੋਟਾ ਬ੍ਰਦਰ ਆ ਜੀ।
ਤੇ ਜਿ- ਜਿ- ਜਿਹੜੀ ਕੁੜੀ ਨਾਲ ਵਿਆਹ ਸੀ, ਮਾਰਿਆ ਕਿਹਨਾਂ ਨੇ ਆ?
ਇਹ ਉਹਦੇ ਭਰਾਵਾਂ ਨੇ ਮਾਰਿਆ ਜੀ, ਉਹ ਕੁੜੀ ਦੇ ਨੇ।
ਤੇ ਮਾਰਿਆ ਕਿਵੇਂ?
ਕੁੜੀ ਦੇ ਚਾਚੇ ਤੇ ਕਿਰਪਾਨਾਂ ਨਾਲ ਮਾਰਿਆ ਜੀ।
ਇਹ ਘਟਨਾ ਵਾਪਰੀ ਕਿੱਥੇ ਆ?
ਇਹ ਆਪਣਾ ਮੁੱਦਕੀ ਰੋਡ ਤੇ ਜੀ, ਐਕਸਿਸ ਬੈਂਕ ਕੋਲੇ ਜੀ।
ਤੇ ਹੁਣ ਤੁਸੀਂ ਪੁਲਿਸ ਕੋਲੇ ਆਏ ਹੋ, ਪੁਲਿਸ ਤੁਹਾਨੂੰ ਕੀ ਕਹਿ ਰਹੀ ਹੈ?
ਇਹ ਕਹਿੰਦੇ ਜੀ ਤੁਹਾਡਾ ਇਨਸਾਫ ਕਰਾਵਾਂਗੇ।
ਜਿਹੜੇ ਜਿਹੜੇ ਬੰਦਿਆਂ ਨੇ ਮਾਰਿਆ, ਉਹ ਬੰਦੇ ਅਹ, ਕਿੱਥੇ ਨੇ? ਉਹ ਗ੍ਰਿਫਤਾਰ?
ਫਰਾਰ ਆ ਜੀ।
ਕੋਈ ਅਰੈਸਟ ਕੀਤਾ ਪੁਲਿਸ ਨੇ?
ਨਹੀਂ, ਉਹਨਾਂ ਦੀ ਲੇਡੀਜ਼ ਅਰੈਸਟ
ਕੁੜੀ ਤੇ ਕੁੜੀ ਦੀ ਮਾਂ ਹੀ ਖੜੇ ਆ।
ਕੀ ਨਾਮ ਹੈ ਜੀ ਤੁਹਾਡਾ? ਇੱਕ ਘਟਨਾ ਹੋਈ ਹੈ, ਕੀ ਘਟਨਾ ਹੋਈ ਹੈ ਸਾਰੀ ਇਹ?
ਉਹ ਮੈਂ ਨਾ ਆਪਣੇ ਕੰਮ ਤੋਂ ਤੁਰੀ ਜਾਂਦੀ ਸੀਗੀ ਤੇ ਮੇਰੇ ਮੂਹਰੇ ਮੂਹਰੇ ਮੁੰਡੇ ਨੂੰ ਵੱਢ ਕੇ ਸੁੱਟ ਗਏ। ਜਦੋਂ ਮੈਂ ਕੋਲੇ ਜਾ ਕੇ ਵੇਖਿਆ, ਉਦੋਂ ਨੂੰ ਉਹ ਗਲੀ ਦੇ ਵਿੱਚ ਭੱਜ ਗਏ। ਉਹ ਦਸ ਬਾਰਾਂ ਜਾਣੇ ਮੁੰਡੇ ਸੀਗੇ।
ਕਿਹਨੂੰ ਮਾਰਿਆ, ਕਿ- ਕਿਹਨੂੰ ਕੁੱਟਿਆ ਜੀ?
ਮੁੰਡਾ ਮੇਰੇ ਜੇਠ ਦਾ ਮੁੰਡਾ ਸੀ।
ਕੀ ਨਾਮ ਹੈ ਜੀ ਉਹਦਾ?
ਉਹਦਾ ਨਾਮ ਹੈ ਮਨਪ੍ਰੀਤ।
ਉਹਦੇ ਨਾਲ ਕਿੰਨੇ ਜਾਣੇ ਸੀ ਮਨਪ੍ਰੀਤ ਦੇ ਨਾਲ?
ਮਨਪ੍ਰੀਤ ਦੇ ਨਾਲ ਕੋਈ ਨਹੀਂ ਸੀ, ਇਕੱਲਾ ਜਾਣੇ ਸੀ।
ਤੇ ਜਿਹੜੇ ਮਾਰਨ ਕੁੱਟਣ ਵਾਲੇ ਸੀ, ਉਹ ਤੁਸੀਂ ਦੇਖ ਕੇ ਕਿੰਨੇ ਜਣੇ ਸੀ ਉਹ?
ਹਾਂਜੀ, ਉਹ ਦਸ ਬਾਰਾਂ ਜਾਣੇ ਸੀ।
ਕੀ ਦੁਸ਼ਮਣੀ ਕੀ ਸੀ ਉਹਨਾਂ ਨਾਲ?
ਦਸ ਮਿੰਟ ਰਾਤ ਹੀ ਬੋਲੇ ਸੀ ਮਾੜਾ ਜਿਹਾ ਬਸ ਉਹਦੇ।
ਉਦੋਂ ਪਹਿਲਾਂ ਕੋਈ ਉਦੋਂ ਪਹਿਲਾਂ ਕਿਸੇ ਗੱਲ ਨੂੰ ਲੈ ਕੇ ਕੋਈ?
ਨਾਲ ਬੋਲੇ ਸੀ।
ਨਾ, ਕੋਈ ਗੱਲ ਨਹੀਂ ਸੀ ਵੀਰੇ।
ਪਹਿਲਾਂ ਕੋਈ ਗੱਲ ਨਹੀਂ ਸੀ। ਰਾਤ ਕੁੜੀ ਵਾਲੇ ਤਾਂ ਕੋਈ ਚੱਕਰ ਨਹੀਂ ਸੀ, ਕੁੜੀ ਵਾਲੇ ਤਾਂ ਬੋਲੇ ਹੀ ਨਹੀਂ ਕੋਈ।
ਉਹ ਤਾਂ ਮਿਲਣ ਵਰਤਨ ਲੱਗ
ਮਿਲਣ ਵਰਤਨ ਲੱਗ ਗਏ ਸੀਗੇ। ਜਿਹੜੇ ਚਾਚੇ ਤਾਏ ਆ ਕੁੜੀ ਦੇ, ਉਹ ਉਹਨਾਂ ਨੇ ਚੱਕ ਚੱਕਿਆ।
ਠੀਕ।